ਦੋਸਤੋ, ਪੰਜਾਬ ਦੇ ਤੇਈ ਜ਼ਿਲ੍ਹਿਆਂ ਵਿੱਚ T A ਆਰਮੀ ਭਰਤੀ ਦੋ ਹਜ਼ਾਰ ਚੌਵੀ ਲਈ ਅੱਜ ਇੱਕ ਹੋਰ ਫਰੈਸ਼ ਨੋਟੀਫਿਕੇਸ਼ਨ ਜਾਰੀ ਕੀਤਾ ਗਿਆ ਜੀ। ਸਭ ਤੋਂ ਪਹਿਲਾਂ ਵੀਡੀਓ ਲੈ ਕੇ ਹਾਜ਼ਰ ਹੋ ਚੁੱਕਾ ਜੀ। ਦੋਸਤੋ, ਅਪਲਾਈ ਤੁਸੀਂ ਕਰਨਾ ਕਿਵੇਂ ਹੈ ਤੇ ਕੌਣ-ਕੌਣ ਅਪਲਾਈ ਕਰ ਸਕਦਾ, ਸਾਰੀ ਜਾਣਕਾਰੀ ਡਿਟੇਲ 'ਚ ਦਿਆਂਗਾ। ਕਿਰਪਾ ਕਰਕੇ ਵੀਡੀਓ ਨੂੰ ਲਾਸਟ ਤੱਕ ਜ਼ਰੂਰ ਦੇਖਿਓ। ਦੋਸਤੋ, ਜੇਕਰ ਤੁਸੀਂ ਮੇਰੇ ਚੈਨਲ ਤੇ ਪਹਿਲੀ ਵਾਰ ਵਿਜ਼ਿਟ ਕਰ ਰਹੇ ਹੋ ਤਾਂ ਤੁਸੀਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਨ ਦੇ ਨਾਲ ਨਾਲ ਬੈਲ ਆਈਕਨ ਨੂੰ ਪ੍ਰੈਸ ਕਰਕੇ ਛੱਡ ਦਿਓ ਜੀ। ਦੋਸਤੋ, ਪੰਜਾਬ ਸਟੇਟ ਵਿੱਚ ਜਦੋਂ ਵੀ ਕੋਈ ਨਵੀਂ ਭਰਤੀ ਆਵੇ, ਉਹਦੀ ਸਹੀ ਅਤੇ ਸਟੀਕ ਜਾਣਕਾਰੀ ਸਭ ਤੋਂ ਪਹਿਲਾਂ ਤੁਹਾਨੂੰ ਮਿਲ ਸਕੇ। ਚਲੋ ਦੋਸਤੋ, ਵੀਡੀਓ ਸ਼ੁਰੂ ਕਰਦੇ ਹਾਂ। ਦੋਸਤੋ, ਇਹਨਾਂ ਪੋਸਟਾਂ ਲਈ ਉਮਰ ਹੱਦ, ਯੋਗਤਾ, ਲੰਬਾਈ, ਤਨਖਾਹ ਕੀ ਹੋਵੇਗੀ, ਸਾਰੀ ਜਾਣਕਾਰੀ ਡਿਟੇਲ 'ਚ ਦਿਆਂਗਾ। ਕਿਰਪਾ ਕਰਕੇ ਵੀਡੀਓ ਤੇ ਬਣੇ ਰਹੋ। ਚਲੋ ਦੋਸਤੋ, ਆਪਾਂ ਚੱਲਦੇ ਹਾਂ ਨੋਟੀਫਿਕੇਸ਼ਨ ਦੇ ਉੱਪਰ। ਦੋਸਤੋ, ਇਸ ਨੋਟੀਫਿਕੇਸ਼ਨ ਦਾ ਲਿੰਕ ਮੈਂਨੇ ਡਿਸਕ੍ਰਿਪਸ਼ਨ ਬਾਕਸ ਦੇਤਾ ਜੀ। ਉੱਥੇ ਜਾ ਕੇ ਸਭ ਤੋਂ ਪਹਿਲਾਂ ਤੁਸੀਂ ਨੋਟੀਫਿਕੇਸ਼ਨ ਡਾਊਨਲੋਡ ਕਰਕੇ ਚੰਗੀ ਤਰ੍ਹਾਂ ਪੜ੍ਹ ਲੈਣਾ ਜੀ। ਪੜ੍ਹਨ ਤੋਂ ਬਾਅਦ ਤੁਸੀਂ ਇਸ ਰੈਲੀ ਭਰਤੀ ਵਿੱਚ ਭਾਗ ਲੈ ਲੈਣਾ ਹੋਵੇਗਾ ਜੀ, ਜਾਂ ਫਿਰ ਤੁਸੀਂ ਮੇਰੀ ਆਫੀਸ਼ੀਅਲੀ ਵੈਬਸਾਈਟ Job Alerts by Hardeep dot com ਦੇ ਉੱਪਰ ਵੀ ਜਾ ਕੇ ਪੂਰੀ ਜਾਣਕਾਰੀ ਪ੍ਰਾਪਤ ਕਰ ਸਕੋਗੇ। ਦੋਸਤੋ, ਅੱਜ ਦੀ ਭਰਤੀ ਨੋਟੀਫਿਕੇਸ਼ਨ ਜਾਰੀ ਕੀਤਾ ਗਿਆ ਜੀ। ਇੱਕ ਸੌ ਬਵੰਜਾ ਇਨਫੈਂਟਰੀ ਬਟਾਲੀਅਨ ਟੈਰੀਟੋਰੀਅਲ ਆਰਮੀ ਸਿੱਖ ਦੁਆਰਾ ਇਹ ਭਰਤੀ ਕਰਵਾਈ ਜਾਵੇਗੀ। ਇਹ ਇੱਕ ਰੈਲੀ ਭਰਤੀ ਹੋਵੇਗੀ ਜੀ। Territorial Army recruitment for Punjab domicile. ਦੋਸਤੋ, ਇਹਨਾਂ ਪੋਸਟਾਂ ਲਈ ਕੇਵਲ ਪੰਜਾਬ ਦੇ ਉਮੀਦਵਾਰ ਹੀ ਅਪਲਾਈ ਕਰ ਸਕਣਗੇ। ਇਹ ਜੋ ਭਰਤੀ ਹੈ ਜੀ, ਇਹ ਮੈਰਿਟ ਦੇ ਆਧਾਰ ਤੇ ਕੀਤੀ ਜਾਵੇਗੀ। ਦੋਸਤੋ, ਇਹਨਾਂ ਪੋਸਟਾਂ ਲਈ ਜੋ ਉਮੀਦਵਾਰ ਅਪਲਾਈ ਕਰਨਗੇ ਜੀ, ਉਹ ਆਪਣਾ mobile phone, watches, electronic device testing area ਵਿੱਚ ਨਹੀਂ ਲੈ ਕੇ ਜਾਣਗੇ। ਦੁਬਾਰਾ ਫਿਰ ਕਲੀਅਰ ਕਰ ਦਿੰਦਾ ਜੀ, ਕੇਵਲ ਪੰਜਾਬ ਦੇ ਉਮੀਦਵਾਰ ਹੀ ਇਹਨਾਂ ਪੋਸਟਾਂ ਲਈ ਅਪਲਾਈ ਕਰ ਸਕਣਗੇ। ਇੱਕ ਸੌ ਬਵੰਜਾ ਇਨਫੈਂਟਰੀ ਬਟਾਲੀਅਨ ਟੈਰੀਟੋਰੀਅਲ ਆਰਮੀ ਸਿੱਖ ਦੁਆਰਾ ਇਹ ਰੈਲੀ ਭਰਤੀ ਕਰਵਾਈ ਜਾਵੇਗੀ। ਇਹ ਭਰਤੀ ਲੁਧਿਆਣਾ, ਪੰਜਾਬ ਵਿਖੇ ਹੋਵੇਗੀ ਜੀ, ਜਿਹਦੀ ਡੇਟ ਹੈ ਜੀ ਦਸ ਨਵੰਬਰ ਦੋ ਹਜ਼ਾਰ ਚੌਵੀ ਤੋਂ ਚੌਵੀ ਨਵੰਬਰ ਦੋ ਹਜ਼ਾਰ ਚੌਵੀ ਤੱਕ ਇਹ ਭਰਤੀ ਚੱਲੇਗੀ। Domicile of state of Punjab ਦੇ ਉਮੀਦਵਾਰ ਅਪਲਾਈ ਕਰ ਸਕਣਗੇ। ਇਹਨਾਂ ਪੋਸਟਾਂ ਲਈ ਦੋ ਡਿਸਟ੍ਰਿਕਟ ਦੇ ਉਮੀਦਵਾਰ ਅਪਲਾਈ ਨਹੀਂ ਕਰ ਸਕਣਗੇ। ਪਠਾਨਕੋਟ ਅਤੇ ਐਸ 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 ਨਗਰ ਦੇ ਉਮੀਦਵਾਰ ਇਹਨਾਂ ਪੋਸਟਾਂ ਲਈ ਅਪਲਾਈ ਨਹੀਂ ਕਰ ਸਕਣਗੇ, ਕਿਉਂਕਿ ਇਹਨਾਂ ਲਈ ਇੱਕ ਅਲੱਗ ਤੋਂ ਨੋਟੀਫਿਕੇਸ਼ਨ ਜਾਰੀ ਕੀਤਾ ਗਿਆ ਜੀ, ਜਿਹਦੇ ਵਿੱਚ ਇਹ ਦੋਨੋਂ ਡਿਸਟ੍ਰਿਕਟ ਦੇ ਉਮੀਦਵਾਰ ਅਪਲਾਈ ਕਰ ਸਕਣਗੇ। ਜੇਕਰ ਤੁਹਾਨੂੰ ਉਹਦੇ ਬਾਰੇ ਜਾਣਕਾਰੀ ਚਾਹੀਦੀ ਹੈ ਤਾਂ ਤੁਸੀਂ ਮੈਨੂੰ ਕਮੈਂਟ ਬਾਕਸ ਵਿੱਚ ਕਮੈਂਟ ਕਰ ਦਿਓ, ਮੈਂ ਤੁਹਾਨੂੰ ਇਹਦੀ ਜਾਣਕਾਰੀ ਪ੍ਰੋਵਾਈਡ ਕਰਵਾ ਦੇਵਾਂਗਾ। ਜਿਹਦੇ ਵਿੱਚ ਪੋਸਟਾਂ ਕੁਝ ਇਸ ਪ੍ਰਕਾਰ ਹੋਣਗੀਆਂ ਜੀ। ਸੋਲਜਰ ਜੀਡੀ ਦੀਆਂ ਪੰਜ ਸੌ ਪੰਦਰਾਂ ਪੋਸਟਾਂ ਹੋਣਗੀਆਂ ਜੀ, ਕਲਰਕ ਦੀਆਂ ਸਤਾਰਾਂ ਪੋਸਟਾਂ ਨੇ ਜੀ, ਚੀਫ ਕਮਿਊਨਿਟੀ ਦੀਆਂ ਪੰਦਰਾਂ ਨੇ ਜੀ, ਚੀਫ ਮੈਸ ਦੀਆਂ ਦੋ ਨੇ ਜੀ, ਚੀਫ ਸਪੈਸ਼ਲ ਦੀਆਂ ਤਿੰਨ ਪੋਸਟਾਂ ਨੇ ਜੀ, ਇਕਵਿਪਮੈਂਟ ਰਿਪੇਅਰ ਦੀਆਂ ਪੰਜ ਪੋਸਟਾਂ ਨੇ ਜੀ, ਆਰਟੀਸ਼ੀਅਨ ਮੈਟਾਲੋਜੀ ਦੀ ਇੱਕ ਪੋਸਟ ਹੈ ਜੀ, ਆਰਟੀਸ਼ੀਅਨ ਵੁੱਡ ਵਰਕ ਦੀਆਂ ਤਿੰਨ ਪੋਸਟਾਂ ਨੇ ਜੀ, ਹੇਅਰ ਡਰੈਸਰ ਦੀਆਂ ਦਸ ਪੋਸਟਾਂ ਨੇ ਜੀ, ਹਾਊਸ ਕੀਪਰ ਦੀਆਂ ਤੇਰਾਂ ਪੋਸਟਾਂ ਨੇ ਜੀ, ਵਾਸ਼ਰਮੈਨ ਦੀਆਂ ਦਸ ਪੋਸਟਾਂ ਲਈ ਤੁਸੀਂ ਅਪਲਾਈ ਕਰ ਸਕੋਗੇ। ਦੋਸਤੋ, ਇਹਨਾਂ ਪੋਸਟਾਂ ਲਈ ਡਿਸਟ੍ਰਿਕਟ ਵਾਈਜ਼ ਸ਼ਡਿਊਲ ਜਾਰੀ ਕਰ ਦਿੱਤਾ ਗਿਆ ਜੀ, ਜਿਹਦੇ ਵਿੱਚ date of reporting, district, location, unit mention ਕੀਤੀ ਗਈ ਹੈ, ਜੋ ਕੁਝ ਇਸ ਪ੍ਰਕਾਰ ਹੋਵੇਗੀ ਜੀ।
ਦਸ ਨਵੰਬਰ ਦੋ ਹਜ਼ਾਰ ਚੌਵੀ ਨੂੰ ਡਿਸਟ੍ਰਿਕਟ ਨੇ ਜੀ ਅੰਮ੍ਰਿਤਸਰ, ਕਪੂਰਥਲਾ, ਪਟਿਆਲਾ ਡਿਸਟ੍ਰਿਕਟ ਦੇ ਉਮੀਦਵਾਰ ਭਾਗ ਲੈ ਸਕਣਗੇ। ਗਿਆਰਾਂ ਨਵੰਬਰ ਦੋ ਹਜ਼ਾਰ ਚੌਵੀ ਨੂੰ ਫਾਜ਼ਿਲਕਾ ਅਤੇ ਫਰੀਦਕੋਟ ਡਿਸਟ੍ਰਿਕਟ ਦੇ ਉਮੀਦਵਾਰ ਭਾਗ ਲੈ ਸਕਣਗੇ। ਤੇਰਾਂ ਨਵੰਬਰ ਦੋ ਹਜ਼ਾਰ ਚੌਵੀ ਨੂੰ ਗੁਰਦਾਸਪੁਰ ਅਤੇ ਜਲੰਧਰ ਡਿਸਟ੍ਰਿਕਟ ਦੇ ਉਮੀਦਵਾਰ ਭਾਗ ਲੈ ਸਕਣਗੇ। ਚੌਦਾਂ ਨਵੰਬਰ ਦੋ ਹਜ਼ਾਰ ਚੌਵੀ ਨੂੰ ਲੁਧਿਆਣਾ ਅਤੇ ਫਤਿਹਗੜ੍ਹ ਸਾਹਿਬ ਡਿਸਟ੍ਰਿਕਟ ਦੇ ਉਮੀਦਵਾਰ ਭਾਗ ਲੈ ਸਕਣਗੇ। ਸੋਲਾਂ ਨਵੰਬਰ ਦੋ ਹਜ਼ਾਰ ਚੌਵੀ ਨੂੰ ਫਿਰੋਜ਼ਪੁਰ ਅਤੇ ਹੁਸ਼ਿਆਰਪੁਰ ਡਿਸਟ੍ਰਿਕਟ ਦੇ ਉਮੀਦਵਾਰ ਭਾਗ ਲੈ ਸਕਣਗੇ। ਸਤਾਰਾਂ ਨਵੰਬਰ ਦੋ ਹਜ਼ਾਰ ਚੌਵੀ ਨੂੰ ਤਰਨਤਾਰਨ, ਮਲੇਰਕੋਟਲਾ ਡਿਸਟ੍ਰਿਕਟ ਦੇ ਉਮੀਦਵਾਰ ਭਾਗ ਲੈ ਸਕਣਗੇ। ਉੱਨੀ ਨਵੰਬਰ ਦੋ ਹਜ਼ਾਰ ਚੌਵੀ ਨੂੰ ਸੰਗਰੂਰ ਅਤੇ ਰੂਪਨਗਰ ਡਿਸਟ੍ਰਿਕਟ ਦੇ ਉਮੀਦਵਾਰ ਭਾਗ ਲੈ ਸਕਣਗੇ। ਵੀਹ ਨਵੰਬਰ ਦੋ ਹਜ਼ਾਰ ਚੌਵੀ ਨੂੰ ਮਾਨਸਾ, ਸ੍ਰੀ ਮੁਕਤਸਰ ਸਾਹਿਬ ਡਿਸਟ੍ਰਿਕਟ ਦੇ ਉਮੀਦਵਾਰ ਭਾਗ ਲੈ ਸਕਣਗੇ। ਬਾਈ ਨਵੰਬਰ ਦੋ ਹਜ਼ਾਰ ਚੌਵੀ ਨੂੰ ਬਠਿੰਡਾ, ਐਸ ਬੀ ਐਸ ਨਗਰ ਡਿਸਟ੍ਰਿਕਟ ਦੇ ਉਮੀਦਵਾਰ ਭਾਗ ਲੈ ਸਕਣਗੇ। ਤੇਈ ਨਵੰਬਰ ਦੋ ਹਜ਼ਾਰ ਚੌਵੀ ਨੂੰ ਮੋਗਾ, ਬਰਨਾਲਾ ਡਿਸਟ੍ਰਿਕਟ ਦੇ ਉਮੀਦਵਾਰ ਭਾਗ ਲੈ ਸਕਣਗੇ। ਇਹ ਜੋ ਤੁਹਾਡੀ ਭਰਤੀ ਹੋਵੇਗੀ ਜੀ, ਇਹ ਹੋਵੇਗੀ ਜੀ ਪੰਜਾਬ ਐਗਰੀਕਲਚਰ ਯੂਨੀਵਰਸਿਟੀ, ਲੁਧਿਆਣਾ, ਪੰਜਾਬ ਦੇ ਐਡਰੈਸ ਤੇ ਤੁਹਾਡੀ ਭਰਤੀ ਹੋਵੇਗੀ ਜੀ। ਜੋ ਤੁਹਾਡੀ ਐਂਟਰੀ ਹੈ ਜੀ, ਗੇਟ ਨੰਬਰ ਇੱਕ ਤੋਂ ਤੁਹਾਡੀ ਐਂਟਰੀ ਹੋਵੇਗੀ ਜੀ। All Infantry Territorial Army Unit Zone one ਦੁਆਰਾ ਇਹ ਭਰਤੀ ਕਰਵਾਈ ਜਾ ਰਹੀ ਹੈ ਜੀ। ਰਿਪੋਰਟਿੰਗ ਟਾਈਮ ਹੈ ਜੀ ਦੋ ਵਜੇ ਤੋਂ ਲੈ ਕੇ ਪੰਜ ਵਜੇ ਤੱਕ ਤੁਸੀਂ ਰਿਪੋਰਟ ਕਰ ਸਕੋਗੇ। ਪੰਜ ਵਜੇ ਤੋਂ ਬਾਅਦ ਤੁਹਾਡੀ ਐਂਟਰੀ ਨਹੀਂ ਹੋਵੇਗੀ ਜੀ। ਦੋਸਤੋ, ਉਮਰ ਹੱਦ ਹੈ ਜੀ ਅਠਾਰਾਂ ਤੋਂ ਲੈ ਕੇ ਬਿਆਲੀ ਸਾਲ ਤੱਕ ਦੇ ਉਮੀਦਵਾਰ ਇਸ ਭਰਤੀ ਵਿੱਚ ਭਾਗ ਲੈ ਸਕਣਗੇ। ਫਿਜ਼ੀਕਲ ਪੈਰਾਮੀਟਰ ਕੁਝ ਇਸ ਪ੍ਰਕਾਰ ਹੈ ਜੀ। ਹਾਈਟ ਹੈ ਜੀ ਇੱਕ ਸੌ ਸੱਠ ਸੈਂਟੀਮੀਟਰ, weight ਹੈ ਜੀ ਪੰਜਾਹ ਕੇਜੀ, ਚੈਸਟ ਹੈ ਜੀ ਨਾਰਮਲੀ ਸਤੱਤਰ, ਫੁਲਾ ਕੇ ਪੰਜ ਸੈਂਟੀਮੀਟਰ। ਇਹਨਾਂ ਪੋਸਟਾਂ ਲਈ ਜੋ ਕੁਆਲੀਫਿਕੇਸ਼ਨ ਰੱਖੀ ਗਈ ਹੈ, ਕੁਝ ਇਸ ਪ੍ਰਕਾਰ ਹੈ ਜੀ। ਜੋ ਸੋਲਜਰ ਜੀਡੀ ਜਨਰਲ ਡਿਊਟੀ ਦੀਆਂ ਪੋਸਟਾਂ ਨੇ ਜੀ, ਉਹਨਾਂ ਪੋਸਟਾਂ ਲਈ ਜੇਕਰ ਤੁਸੀਂ ਦਸਵੀਂ ਪਾਸ ਕੀਤੀ ਹੈ ਪੰਤਾਲੀ ਪਰਸੈਂਟ ਨੰਬਰਾਂ ਨਾਲ, ਹਰ ਸਬਜੈਕਟ ਵਿੱਚ ਤੇਤੀ ਪ੍ਰਤੀਸ਼ਤ ਨੰਬਰ ਨੇ, ਤਾਂ ਤੁਸੀਂ ਅਪਲਾਈ ਕਰ ਸਕੋਗੇ। ਪੋਸਟ ਨੰਬਰ ਦੋ ਜੀ, ਸੋਲਜਰ ਕਲਰਕ ਦੀਆਂ ਪੋਸਟਾਂ ਨੇ ਜੀ। ਬਾਰ੍ਹਵੀਂ ਤੁਸੀਂ ਪਾਸ ਕੀਤੀ ਹੈ ਐਨੀ ਸਟਰੀਮ ਵਿੱਚ, ਚਾਹੇ ਆਰਟਸ ਹੋਵੇ, ਕਮਰਸ ਹੋਵੇ, ਸਾਇੰਸ ਹੋਵੇ, ਸੱਠ ਪਰਸੈਂਟ ਨੰਬਰਾਂ ਨਾਲ, ਹਰ ਸਬਜੈਕਟ ਵਿੱਚ ਪੰਜਾਹ ਪ੍ਰਤੀਸ਼ਤ ਨੰਬਰ ਨੇ ਤੁਹਾਡੇ, ਤਾਂ ਤੁਸੀਂ ਅਪਲਾਈ ਕਰ ਸਕੋਗੇ। ਸੋਲਜਰ ਟ੍ਰੇਡਮੈਨ ਦੀਆਂ ਪੋਸਟਾਂ ਨੇ, ਦਸਵੀਂ ਤੁਸੀਂ ਪਾਸ ਕੀਤੀ ਹੈ, ਤਾਂ ਤੁਸੀਂ ਇਹਨਾਂ ਪੋਸਟਾਂ ਲਈ ਅਪਲਾਈ ਕਰ ਸਕੋਗੇ। ਦੋਸਤੋ, ਇਸ ਰੈਲੀ ਭਰਤੀ ਲਈ ਜੋ ਉਮੀਦਵਾਰ ਭਾਗ ਲੈਣਾ ਚਾਹੁੰਦੇ ਨੇ ਜੀ, ਉਹਨਾਂ ਨੂੰ ਆਪਣੇ ਓਰੀਜਨਲ ਡਾਕੂਮੈਂਟਸ ਅਤੇ ਦੋ ਸੈੱਟ ਫੋਟੋ ਕਾਪੀਆਂ ਕਿਸੇ ਵੀ ਗਜ਼ਟਡ ਅਫਸਰ ਤੋਂ ਅਟੈਸਟਡ ਕਰਵਾ ਕੇ ਆਪਣੇ ਨਾਲ ਲੈ ਕੇ ਜਾਣਾ ਜ਼ਰੂਰੀ ਹੋਵੇਗਾ ਜੀ। ਕੀ ਕੀ ਡਾਕੂਮੈਂਟ ਤੁਸੀਂ ਅਟੈਸਟਡ ਕਰਵਾ ਕੇ ਲੈ ਕੇ ਜਾਣੇ ਨੇ ਜੀ, ਨੋਟ ਕਰ ਲਓ ਜੀ। ਨੰਬਰ ਇੱਕ ਹੈ ਜੀ ਡੋਮਿਸਾਈਲ ਸਰਟੀਫਿਕੇਟਸ, ਨੰਬਰ ਦੋ ਜੀ ਕਰੈਕਟਰ ਸਰਟੀਫਿਕੇਟਸ, ਇਹ ਤੁਸੀਂ ਸਰਪੰਚ ਤੋਂ ਜਾਂ ਕਿਸੇ ਵੀ ਸਕੂਲ ਤੋਂ ਬਣਾ ਸਕੋਗੇ। ਨੰਬਰ ਤਿੰਨ ਹੈ ਜੀ ਕਾਸਟ ਸਰਟੀਫਿਕੇਟਸ, ਨੰਬਰ ਚਾਰ ਹੈ ਜੀ ਪਾਸਪੋਰਟ ਸਾਈਜ਼ ਫੋਟੋਗ੍ਰਾਫਸ।
ਬੀ ਜੋ ਕੰਪਿਊਟਰ ਪ੍ਰਿੰਟਡ ਦੁਆਰਾ ਫੋਟੋ ਨਹੀਂ ਹੋਣੀ ਚਾਹੀਦੀ। ਨੈਕਸਟ ਹੈ ਜੀ ਓਰੀਜਨਲ ਮਾਰਕਸ਼ੀਟ, ਕੁਆਲੀਫਿਕੇਸ਼ਨ ਦਾ ਸਰਟੀਫਿਕੇਟ, ਉਹ ਵੀ ਤੁਸੀਂ ਨਾਲ ਲੈ ਕੇ ਜਾਣਾ ਹੋਵੇਗਾ ਜੀ। ਆਪਣਾ ਆਧਾਰ ਕਾਰਡ ਅਤੇ ਪੈਨ ਕਾਰਡ। ਨੈਕਸਟ ਹੈ ਜੀ ਅਨਮੈਰਿਡ ਸਰਟੀਫਿਕੇਟਸ, ਏਸੂ ਹੋਵੇਗਾ ਜੀ, ਸਰਪੰਚ ਤੋਂ ਤੁਸੀਂ ਕਰਾ ਸਕਦੇ ਹੋ ਜੀ, ਐਮਸੀ ਮੈਰਿਜ ਸਰਟੀਫਿਕੇਟਸ ਬਾਏ ਤਹਿਸੀਲਦਾਰ, ਡਿਸਟ੍ਰਿਕਟ ਮੈਜਿਸਟ੍ਰੇਟ ਤੋਂ ਵੀ ਤੁਸੀਂ ਇਹ ਇੱਕ ਬਣਵਾ ਸਕੋਗੇ। ਕਲੀਅਰ ਹੈ ਜੀ? ਇਹ ਸਰਟੀਫਿਕੇਟ ਤੁਸੀਂ ਪਿੰਡ ਦੇ ਸਰਪੰਚ ਤੋਂ ਬਣਾ ਸਕਦੇ ਹੋ ਜਾਂ ਕਿਸੇ ਵੀ ਮੈਜਿਸਟ੍ਰੇਟ ਤੋਂ ਵੀ ਇਹ ਤੁਸੀਂ ਸਰਟੀਫਿਕੇਟ ਬਣਾ ਸਕੋਗੇ ਵੀ ਅਸੀਂ ਇਸ ਟਾਈਮ ਅਨਮੈਰਿਡ ਹਾਂ। ਇਹ ਸਰਟੀਫਿਕੇਟ ਤੁਹਾਨੂੰ ਨਾਲ ਲੈ ਕੇ ਜਾਣਾ ਜ਼ਰੂਰੀ ਹੋਵੇਗਾ ਜੀ। ਰਿਟਨ ਐਗਜ਼ਾਮ ਕੈਂਡੀਡੇਟਸ ਪਾਸ, ਜੋ ਉਮੀਦਵਾਰ ਰਿਟਨ ਐਗਜ਼ਾਮ ਪਾਸ ਕਰਨਗੇ ਜੀ, ਉਹਨਾਂ ਦਾ ਫਿਜ਼ੀਕਲ ਅਤੇ ਮੈਡੀਕਲ ਟੈਸਟ ਲਿਆ ਜਾਵੇਗਾ। ਦੋਸਤੋ, ਇਸ ਭਰਤੀ ਵਿੱਚ ਐਕਸ ਸਰਵਿਸਮੈਨ, ਉਹਨਾਂ ਦੇ ਬੱਚੇ, ਸਪੋਰਟਸਮੈਨ ਆਦਿ ਵੀ ਉਮੀਦਵਾਰ ਭਾਗ ਲੈ ਸਕਣਗੇ। ਹੋਰ ਵਧੇਰੇ ਜਾਣਕਾਰੀ ਤੁਸੀਂ ਮੇਰੀ ਆਫੀਸ਼ੀਅਲ ਵੈਬਸਾਈਟ ਦੇ ਉੱਪਰ ਜਾ ਕੇ ਵੀ ਪ੍ਰਾਪਤ ਕਰ ਸਕੋਗੇ। ਦੋਸਤੋ, ਉਮੀਦ ਕਰਦਾ ਮੇਰੇ ਦੁਆਰਾ ਦਿੱਤੀ ਜਾਣਕਾਰੀ ਤੁਹਾਨੂੰ ਚੰਗੀ ਲੱਗੀ ਹੋਊ। ਵੀਡੀਓ ਦੇਖਣ ਤੁਹਾਡਾ ਬਹੁਤ ਬਹੁਤ ਧੰਨਵਾਦ।